ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome back to another vlog. ਅੱਜ ਦੇ Vlog ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। 2 ਦਿਨ ਹੋ ਗਏ ਵੀਡੀਓ ਨਹੀਂ ਆਈ ਕਿਉਂਕਿ ਥੋੜ੍ਹਾ ਜਿਹਾ ਸ਼ਡਿਊਲ ਹੀ ਇੰਨਾ ਬਿਜੀ ਸੀ। 1-2 ਵਜੇ ਤੱਕ ਤਾਂ ਮੈਂ ਹੀ ਕੰਮ ਤੇ ਹੁੰਦਾ ਸੀਗਾ ਤੇ ਰੰਗ ਵਾਲਿਆਂ ਦਾ ਵੀ ਕੱਲ੍ਹ ਹੀ ਮੁੱਕਿਆ। ਇਸ ਤੋਂ ਬਾਅਦ ਬਿਜਲੀ ਵਾਲੇ ਦਾ ਸਟਾਰਟ ਕੀਤਾ ਸੀ ਮੈਂ। 2 ਦਿਨ ਉਹਨੇ ਬਿਜਲੀ ਵਾਲੇ ਨੇ ਕੱਲ੍ਹ ਦੇ ਲਾ ਰੱਖੇ ਨੇਗੇ, ਅੱਜ ਦਾ ਦਿਨ ਉਹਦਾ ਹੋਰ ਲੱਗੂਗਾ। ਤੇ ਥੋੜ੍ਹਾ ਜਿਹਾ ਬਿਜੀ ਇੰਨਾ ਸੀ ਕਿ Vlog ਬਣਾਉਣ ਦਾ ਟਾਈਮ ਨਹੀਂ ਲੱਗਿਆ। ਅਸਲ 'ਚ Vlog ਮੈਨੂੰ ਹੀ ਬਣਾਉਣਾ ਪੈਂਦਾ ਹੈ, ਮੈਡਮ ਹੁੰਦੇ ਆ ਥੋੜ੍ਹੇ ਜਿਹੇ ਬਿਜੀ, ਬੱਚੇ 'ਚ ਘਰ ਦੇ ਕੰਮ ਹੋ ਗਏ। ਤੇ ਅੱਜ ਤੁਹਾਨੂੰ ਮੈਂ ਦਿਖਾਉਣਾ ਇੱਕ ਗਲੀ ਦਾ ਵਿਊ ਵੀ, ਹੈ ਨਾ, ਕਦੇ ਦੇਖਿਆ ਹੀ ਨਹੀਂ, ਦਿਖਾਇਆ ਹੀ ਨਹੀਂ ਤੁਹਾਨੂੰ ਮੈਂ। ਗਲੀ ਦਾ ਵਿਊ ਦਿਖਾਉਣਾ ਤੁਹਾਨੂੰ ਅੱਜ। ਆਹ ਆਪਣਾ ਜੀ, ਇਹ ਵਾਲਾ ਆਪਣਾ ਪੁਰਾਣਾ ਹਾਊਸ। ਤੇ ਚੱਲਦੇ ਹਾਂ ਤੁਹਾਨੂੰ ਲੈ ਕੇ ਆਪਾਂ ਉਧਰਲੇ ਘਰ, ਦਿਖਾਉਣੇ ਆ ਕੀ ਗੱਲਬਾਤ ਤੇ ਕਿੰਨਾ ਕੁ ਕੰਮ ਹੋ ਗਿਆ। ਲਓ ਜੀ, ਘਰ ਦਾ ਫਰੰਟ ਵਿਊ ਆਪਣਾ ਆ ਗਿਆ ਜੀ। ਨੇਮ ਪਲੇਟ ਵਗੈਰਾ ਆਪਾਂ ਇੱਥੇ ਲਾਵਾਂਗੇ, ਉਹ ਆਈ ਪਈ ਹੈ, ਹਜੇ ਟਾਈਮ ਲੱਗੂਗਾ। ਰੰਗ ਦਾ ਆਪਣਾ ਸਾਰਾ ਨਿਬੜ ਗਿਆ A to Z, ਤੇ ਪੱਖੇ ਵੀ A to Z ਲੱਗ ਗਏ ਕਮਰਿਆਂ 'ਚ। Vlog ਬਣਾਉਣ ਦਾ ਟਾਈਮ ਨਹੀਂ ਲੱਗਿਆ, ਨਹੀਂ ਮੈਂ Vlog ਬਣਾ ਆਂਦਾ, ਸਾਰੇ ਕਮਰਿਆਂ ਦੇ ਵਿੱਚ ਪੱਖੇ ਲਵਾਤੇ ਸੀਗੇ। ਤੇ ਅੱਜ ਦਾ ਜਿਹੜਾ ਕੰਮ ਹੈ ਬਿਜਲੀ ਵਾਲਾ, ਉਹ ਹੈਗਾ ਗਾ ਵੀ ਇੱਕ ਤਾਂ ਆਪਣਾ LED ਤੇ ਇੱਕ ਹੋ ਗਿਆ ਜਿਵੇਂ ਗੀਜ਼ਰ ਤੇ ਐਡਜਸਟ ਫੈਨ ਵਗੈਰਾ ਹੋ ਗਿਆ, ਤੇ ਬਾਕੀ ਇੱਕ ਵਾਟਰ ਓਵਰਫਲੋ ਵਾਲੀ ਬੈਲ। ਆਹ ਚਾਰ ਚੀਜ਼ਾਂ ਬਿਜਲੀ ਵਾਲੀਆਂ ਮੇਨ ਨੇ, ਉਹ ਕਰਵਾਉਣੀਆਂ। ਇੱਕ ਪਲੰਬਰ ਦਾ ਥੋੜ੍ਹਾ ਜਿਹਾ ਕੰਮ ਹੈ, ਉਹ ਹੋ ਜਾਊਗਾ। ਤੇ ਬਾਕੀ ਤੁਹਾਨੂੰ ਮੈਂ ਵਿਊ ਦਿਖਾਉਣਾ ਗਾ ਘਰ ਦਾ ਅੰਦਰਲਾ। ਤੇ ਬਾਕੀ ਆ ਸਾਰਾ ਹੋ ਗਿਆ ਸੀਗਾ ਇੱਧਰੋਂ, ਤੇ ਰੰਗ ਵਗੈਰਾ ਉਹ ਸਾਰਾ A to Z complete ਕਰ ਗਏ ਸੀ। ਰਸੋਈ ਦੀ ਪੱਖੀ ਹੋ ਗਈ ਜੀ। ਇਹ ਆਪਣਾ ਸਾਰਾ ਅੰਦਰਲਾ ਵਿਊ ਹੈਗਾ। ਤੇ ਵੈਸੇ ਜਿੰਨੇ ਜਿੰਨੇ ਚੀਜ਼ਾਂ ਸੀਗੀਆਂ ਲੱਗਣ ਵਾਲੀਆਂ ਮੈਂ ਲਾਤੀਆਂ ਸੀ। ਫਿਲਹਾਲ ਅੱਜ ਆਪਣਾ ਬਹੁਤ ਸਮਾਨ ਪਿਆ ਲੱਗਣ ਵਾਲਾ। ਤੇ AC ਮੈਂ ਲਵਾਤਾ ਸੀਗਾ, ਇੱਧਰ ਆਪਣਾ ਬੈੱਡ ਲੱਗ ਜੂਗਾ ਤੇ ਸਟੋਰ ਦੀ ਪੇਟੀ ਆਪਣੀ ਉਹ ਹੋ ਜੂਗੀ। ਆਹ ਵਾਲਾ ਆਪਣਾ ਜਿਹੜਾ ਹੈਗਾ ਗਾ, ਆਹ ਵੀ ਸਾਰਾ ਹਜੇ ਸਮਾਨ ਅਲਮਾਰੀਆਂ ਦੇ ਵਿੱਚ ਆਹੀ ਪਿਆ। ਆਹ ਕਮਰੇ ਦੇ ਵਿੱਚ ਆਪਾਂ ਸੋਫੇ ਵਗੈਰਾ ਲਾ ਦਾਂਗੇ। ਹਜੇ ਸਮਾਨ ਵੀ ਸਾਰਾ ਖਿਲਰਿਆ ਪਿਆ, ਸੈੱਟ ਕਰਨ ਵਾਲਾ ਹੈ। ਕੇਰਾਂ ਰੰਗ ਦਾ ਨਿਬੜਿਆ, ਇਸ ਤੋਂ ਬਾਅਦ ਸਾਰਾ ਸਮਾਨ ਹੁਣ ਮਾੜੀ ਮੋਟੀ ਸਾਫ਼ ਸਫਾਈ ਕਰ ਜਾਂਗੇ। ਛੁੱਟੀ ਵਾਲੇ ਦਿਨ ਇਹਦੀ ਝਾੜੂ ਪੋਚਾ ਕਰ ਲਾਂਗੇ। ਤੇ ਇਹ ਆਪਣੀਆਂ ਪੌੜੀਆਂ ਦਾ ਵੀ ਰੰਗ ਹੋ ਗਿਆ ਸੀ, ਮੈਂ ਤੁਹਾਨੂੰ ਉੱਪਰਲਾ ਵਿਊ ਦਿਖਾਉਣਾ ਗਾ।
ਉੱਪਰ ਆਪਣੇ ਇੱਧਰ ਆਹ ਕੱਪੜਿਆਂ ਵਾਲੀ ਵਾਇਰ ਮੈਂ ਲਵਾਤੀ ਸੀਗੀ, ਸਾਰੀ ਸਾਈਡ 'ਤੇ ਲਵਾਈ ਆ, ਕਿਉਂਕਿ ਜੇ ਵਿੱਚ ਵਿਚਾਲੇ ਲਵਾਉਣੇ ਆ ਨਾ ਤੇ ਉਹ ਸਿਰ ਜਿਹੇ 'ਚ ਵੱਜੀ ਜਾਂਦੇ ਆ ਲੰਘੜ ਕਰਨ ਵੇਲੇ ਕੱਪੜੇ। ਤੇ ਬਾਕੀ ਜਿਹੜੇ ਫਾਈਬਰ ਦਾ ਕੰਮ ਹੈ ਮੇਨ, ਉਹ ਮੈਂ ਫਾਈਬਰ ਦਾ ਜਾਲ ਵੈਸੇ ਬਣਵਾਇਆ ਨਹੀਂ, ਕਿਉਂਕਿ ਉਹ ਫਾਈਬਰ ਦਾ ਜਾਲ ਫਿਕਸ ਹੁੰਦਾ ਗਾ, ਉਹ ਲਾ ਵੀ ਦਈਏ ਉਹਦੇ ਵਿੱਚ ਹਨੇਰੀ ਆਉਂਦੀ ਹੈ, ਮੀਂਹ ਤਾਂ ਚਲੋ ਰੁਕ ਜਾਂਦਾ, ਪਰ ਜਿਹੜਾ ਇਹਦਾ ਪਰਮਾਨੈਂਟ ਸੋਲਿਊਸ਼ਨ ਨਹੀਂ ਹੈਗਾ ਇਲਾਜ। ਹੁਣ ਇਹ ਫਾਈਬਰ ਲਿਆ ਕੇ ਲਾਈ ਹੈਗੀ ਤੇ ਇਹਦੇ ਉੱਪਰ ਆਪਾਂ ਇੱਟਾਂ ਉੱਟਾਂ ਰੱਖ ਦਾਂਗੇ, ਇਹਦਾ ਪਰਮਾਨੈਂਟ ਸੋਲਿਊਸ਼ਨ ਹੈ, ਨਾ ਮੀਂਹ ਨਾ ਹਨੇਰੀ, ਜਦੋਂ ਲੋੜ ਪਈ ਇੱਟਾਂ ਚੱਕ ਕੇ ਫਾਈਬਰ ਸਾਈਡ 'ਤੇ ਕਰਤੀ। ਬਾਕੀ ਫਾਈਬਰ ਵੀ ਕਾਫੀ ਮਹਿੰਗੀ ਹੈਗੀ, 1200-1300 ਦੀ ਤਾਂ ਫਾਈਬਰ ਹੀ ਆਈ ਹੈ, ਕਾਫੀ ਕੋਸਟਲੀ ਹੈ ਚੀਜ਼ਾਂ ਅੱਜ ਕੱਲ੍ਹ। ਆਹ ਸਾਰਾ ਰੰਗ ਹੋ ਗਿਆ ਸੀ ਉੱਪਰਲਾ, ਆਹ ਸਾਰਾ ਕੰਪਲੀਟ ਹੋ ਗਿਆ। ਬਸ ਹੁਣ ਉਹਦਾ ਮੈਨੂੰ ਫੋਨ ਆਇਆ ਸੀ ਇਲੈਕਟ੍ਰੀਸ਼ਨ ਦਾ, ਤੇ ਬਸ ਉਹ ਆਉਣ ਵਾਲਾ ਗਾ, ਇਲੈਕਟ੍ਰੀਸ਼ਨ ਦਾ ਨਿਬੇੜ ਦਿੰਦੇ ਆ ਤੇ ਬਾਕੀ ਤੁਹਾਨੂੰ ਮੈਂ ਅੱਗੇ ਦਾ ਵਿਊ ਦਿਖਾਉਂਦਾ ਰਹੂੰਗਾ। ਇੱਧਰੋਂ ਆਪਣੀ LED ਲਾਤੀ ਤੇ LED ਰੱਖਤੀ ਆਪਾਂ ਮੰਜੇ ਤੇ, ਬਾਹਰ ਸ਼ਿਫਟ ਹੋਣ ਲੱਗ ਰਹੀ ਹੈ ਨਵੇਂ ਘਰ 'ਚ। ਲੈ ਵਿਜੇ ਕੁਮਾਰ, ਚਾਹ ਬਣ ਗਈ, ਤਗੜਾ ਹੋ ਜਾ। ਹਾਂ ਵੀ ਰੀਤ, LED ਆਪਣੇ ਕੋਲ ਇੱਕ ਹੋਰ ਵੀ ਹੈਗੀ ਤੇ ਬਟ ਉਹ ਆਹ ਕਮਰੇ ਦੇ ਵਿੱਚ ਹੈ, ਤੇ ਹਜੇ ਆਪਾਂ ਸਮਾਨ ਸ਼ਿਫਟ ਸ਼ਾਇਦ ਅਗਲੇ ਮਹੀਨੇ 1 ਤਰੀਕ ਤੋਂ ਲੱਗਾਂਗੇ। ਇਹ ਹਜੇ ਲੱਗੀ ਰਹੂਗੀ, ਕਿਉਂ ਐਂ ਕਈ ਵਾਰ ਬੱਚਾ ਜਿੱਦ ਕਰਨ ਲੱਗ ਜਾਂਦਾ, ਦੇਖਣੀ ਦੁੱਖਣੀ ਪੈ ਜਾਂਦੀ ਹੈ। ਤੇ ਸਿਰਫ ਆਪਾਂ ਹਜੇ ਇੱਕ LED ਉੱਧਰ ਲਾਵਾਂਗੇ, ਜਿੰਨੀ ਕੁ ਲੋੜ ਹੈ ਸਮਾਨ ਦੀ ਉੱਧਰ ਲਾਵਾਂਗੇ, ਜਿੰਨੀ ਕੁ ਇੱਧਰ ਲੋੜ ਹੈਗੀ ਉਹ ਆਪਾਂ ਇੱਧਰ ਹੀ ਰੱਖਾਂਗੇ, ਮੌਕੇ 'ਤੇ ਸ਼ਿਫਟ ਕਰਾਂਗੇ। ਜਿਵੇਂ ਹੁਣ ਇੱਕ AC ਹੈ ਜਿਹੜਾ, ਤੇ ਉਹ ਆਪਾਂ ਇੱਧਰ ਹੀ ਰੱਖਿਆ ਹੋਇਆ, ਕਿਉਂ ਹਜੇ 10-15 ਦਿਨ ਇੱਧਰ ਹੋਰ ਲੱਗਣਗੇ। ਹੁਣ ਆਪਾਂ ਲਾ ਰਹੇ ਹਾਂ ਜੀ ਗੀਜ਼ਰ। ਆ ਬੋਰਡ ਜੇ ਦੀ ਲੋੜ ਪਊ ਵੀ ਜੇ
ਉਧਰ?
ਹਾਂ।
ਲਾ ਦਾਂਗੇ, ਤਾਰਾਂ ਜੋੜ ਲਾਓ। ਹੈਲੋ, ਹਾਂਜੀ।
ਫੜੋ ਫੜੋ ਬੇਟਾ, ਧਿਆਨ ਨਾਲ। ਹੁਣ ਆਪਾਂ ਲਾ ਰਹੇ ਹਾਂ ਜੀ ਐਗਜ਼ੈਸਟ ਫੈਨ, ਇਹ ਵੀ ਆਪਾਂ ਉੱਧਰ ਲਾਵਾਂਗੇ। ਵੈਸੇ ਆਨਲਾਈਨ ਮੰਗਾਇਆ ਸੀ ਮੈਂ ਮੀਸ਼ੋ ਤੋਂ, ਤੇ ਪਰ ਉਹ ਸਹੀ ਨਹੀਂ ਆਇਆ ਸੀ, ਉਹ ਰਿਫੰਡ ਕਰਤਾ ਸੀ ਉਹਨਾਂ ਨੇ, ਉਹ ਆਪਾਂ ਵਾਪਸ ਕਰਤਾ ਸੀ। ਵੈਸੇ ਬੈਟਰ ਤਾਂ ਇਹੀ ਹੈ, ਸਦਾਬਹਾਰ ਚੀਜ਼ ਹੈ ਜੀ ਆਹ ਵਾਲੀ।
ਆਪਣਾ ਗੀਜ਼ਰ ਤੇ ਐਡਜਸਟ ਫੈਨ ਵੀ ਲਾਹ ਲਿਆ ਏ ਆਪਾਂ ਤੇ LED ਵੀ ਲਾਹ ਲਿਆ ਏ। ਹੁਣ ਤਿੰਨਾਂ ਦੀ ਇੰਸਟਾਲੇਸ਼ਨ ਕਰਨੀ ਹੈ। ਵੈਸੇ ਗੀਜ਼ਰ ਵਾਲਾ ਪੁਆਇੰਟ ਮਸਾਂ ਲੱਭਿਆ ਤੇ ਇਹਦੀ ਇੰਸਟਾਲੇਸ਼ਨ ਵੈਸੇ ਇੱਥੇ ਪਹਿਲਾਂ ਹੀ ਸੀਗਾ, ਲਾਉਣਾ ਹੀ ਹੈ। ਥੋੜ੍ਹਾ ਜਿਹਾ ਬਸ ਵੀ ਵਾਇਰ ਦੀ ਪ੍ਰੋਬਲਮ ਹੁੰਦੀ ਹੈ ਨਾ, ਕਿਉਂਕਿ ਪਹਿਲਾਂ ਜਿਹੜਾ ਸੀਗਾ ਉਹ ਗੈਸ ਵਾਲਾ ਸੀਗਾ ਤੇ ਹੁਣ ਜਿਹੜਾ ਆਪਾਂ ਲਾਉਣਾ ਗਾ ਉਹ ਬਿਜਲੀ ਵਾਲਾ ਹੈ। ਤਾਂ ਕਰਕੇ ਥੋੜ੍ਹੀ ਜਿਹੀ ਵਾਇਰ ਦੀ ਟਾਈਮ ਲੱਗੂਗਾ। ਵਾਇਰ ਵੂਰ ਕਾਫੀ ਉੱਧਰੋਂ ਉੱਧਰੋਂ ਪਾਉਣੀ ਪਊਗੀ। ਪੱਖੀ ਲਾਉਣ ਤੋਂ ਪਹਿਲਾਂ ਆਪਾਂ ਕਰ ਲਈਏ ਸਾਫ਼, ਕਿਉਂਕਿ ਥੋੜ੍ਹੀ ਜਿਹੀ ਸੋਧੀ ਬੰਦੇ ਆ ਆਪਾਂ, ਹੈ ਨਾ। ਗੀਜ਼ਰ ਆਪਣਾ ਸਾਫ਼ ਹੋ ਗਿਆ, ਗੀਜ਼ਰ ਆਪਾਂ ਜੜਨ ਲੱਗ ਰਹੇ ਹਾਂ। ਵੈਸੇ ਅੱਜ ਥੋੜ੍ਹਾ ਜਿਹਾ ਮੀਂਹ ਹਨੇਰੀ ਕਰਕੇ ਨਾ ਲਾਈਟ ਦੀ ਪ੍ਰੋਬਲਮ ਹੈਗੀ ਤੇ ਵਾਰੀ ਵਾਰੀ ਆਈ ਜਾਂਦੀ ਹੈ, ਜਾਈ ਜਾਂਦੀ ਹੈ। ਤਾਰ ਵੀ ਮਸਾਂ ਲੱਭੀ ਹੈ ਗੀਜ਼ਰ ਦੀ। ਰੀਤ ਕਿੱਧਰ ਨੇ? ਲਓ ਜੀ, ਆਪਣੀ ਹੁਣ ਲੱਗ ਰਹੀ ਹੈ ਐਡਜਸਟ ਫੈਨ। ਗੀਜ਼ਰ ਵਾਲਾ ਕੰਮ ਆਪਣਾ ਹੋ ਗਿਆ। ਆਹ ਆਪਣਾ ਲੱਗ ਗਿਆ ਗੀਜ਼ਰ ਜੀ। ਹੁਣ ਆਪਣੀ ਲੱਗ ਰਹੀ ਹੈ ਜੀ LED ਤੇ ਮਿਣਾ ਮਿਣਾਈ ਚੱਲੀ ਜਾਂਦੀ ਹੈ। ਗੀਜ਼ਰ ਲੱਗ ਗਿਆ ਆਪਣਾ, ਐਗਜ਼ਾਸਟ ਫੈਨ ਲੱਗ ਗਿਆ ਤੇ LED ਰਹਿ ਗਈ ਸੀ। ਲਓ ਜੀ, LED ਆਪਣੀ ਲੱਗ ਗਈ ਤੇ ਮਿਲਦੇ ਹਾਂ ਫਿਰ ਆਪਾਂ ਨੈਕਸਟ Vlog ਦੇ ਵਿੱਚ। ਸਤਿ ਸ਼੍ਰੀ ਅਕਾਲ, ਨਮਸਕਾਰ, ਸੀ you tomorrow.